ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਆਫਟਰਨੂਨ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ ਦਸ ਪਲੱਸ ਦੋ ਐਗਜ਼ਾਮ ਦੇਣ ਵਾਲੇ ਲੜਕੇ ਤੇ ਲੜਕੀਆਂ ਲਈ ਸ਼ੁਭ ਅਵਸਰ। ਅਸੀਂ ਫੋਕਲ ਪੁਆਇੰਟ ਪਟਿਆਲਾ 'ਚ ਸਥਿਤ ਹੈ ਔਰ ਜਿਹੜੇ ਬੱਚੇ ਦਸ ਪਲੱਸ ਦੋ ਦਾ ਐਗਜ਼ਾਮ ਦੇ ਕੇ ਦੋ ਮਹੀਨੇ ਫ੍ਰੀ ਹੋਣਗੇ ਹੁਣ, ਅਸੀਂ ਉਹਨਾਂ ਵਾਸਤੇ ਤਿੰਨ ਤਰ੍ਹਾਂ ਦੇ ਕੋਰਸ ਲੈ ਕੇ ਆਏ ਹਾਂ। ਉਹ ਤੁਹਾਡੀ ਚੁਆਇਸ ਹੈ ਕਿ ਤੁਸੀਂ ਕਿਹੜਾ ਕੋਰਸ ਕਰਨਾ ਚਾਹੁੰਦੇ ਜੀ। ਤੁਹਾਨੂੰ ਅਸੀਂ ਫ੍ਰੀ ਪਿਕਅਪ ਤੇ ਡ੍ਰੌਪ ਆਫ ਦਿਆਂਗੇ Patiala bus stand to our college, ਜਿਹੜਾ ਕਿ ਪਟਿਆਲਾ ਸ਼ਹਿਰ ਦੇ ਵਿੱਚ ਹੀ ਫੋਕਲ ਪੁਆਇੰਟ ਸਥਿਤ ਹੈ। ਪਹਿਲਾ ਕੋਰਸ ਹੈਗਾ ਕੰਪਿਊਟਰ ਦਾ। ਦੇਖੋ, ਜੇਕਰ ਤੁਸੀਂ ਹੁਣ ਫਿਊਚਰ ਵਿੱਚ ਚਾਹੇ ਕੋਈ ਸਰਕਾਰੀ ਨੌਕਰੀ ਲਵੋ, ਚਾਹੇ ਵਿਦੇਸ਼ ਵਿੱਚ ਜਾਣਾ ਚਾਹੁੰਦੇ ਜੀ, ਜੇ ਤੁਹਾਨੂੰ ਕੰਪਿਊਟਰ ਨਹੀਂ ਆਉਂਦਾ ਤਾਂ ਤੁਸੀਂ ਕਾਮਯਾਬ ਨਹੀਂ ਹੋ ਸਕਦੇ, ਜਿਹਦੇ ਵਾਸਤੇ ਤੁਹਾਨੂੰ ਕੰਪਿਊਟਰ ਸਿੱਖਣਾ ਬਹੁਤ ਜ਼ਰੂਰੀ ਹੈ। ਇਹ ਕੋਰਸ ਮੁੰਡੇ ਤੇ ਕੁੜੀਆਂ ਲਈ ਹੈ। ਟਾਈਮਿੰਗ ਇਹਦਾ ਸਵੇਰੇ ਦਸ ਤੋਂ ਲੈ ਕੇ ਦੋ ਵਜੇ ਤੱਕ ਹੁਣ ਹੋਏਗਾ। ਦੂਜਾ ਕੋਰਸ ਹੈਗਾ ਲੜਕੀਆਂ ਵਾਸਤੇ ਬਿਊਟੀ ਪਾਰਲਰ ਦਾ। ਦੇਖੋ, ਇਹ ਤੁਸੀਂ ਹੁਣ ਦੇਖ ਰਹੇ ਜੇ, ਅੱਜ ਕੱਲ੍ਹ ਇੱਥੇ ਫੈਸ਼ਨ ਬਦਲ ਗਿਆ। ਵਿਆਹ ਸ਼ਾਦੀਆਂ ਤੇ ਸਾਰੀਆਂ ਬੀਬੀਆਂ ਬਿਨਾਂ ਤਿਆਰ ਹੋਏ ਤੋਂ ਨਹੀਂ ਜਾਂਦੀਆਂ ਔਰ ਉਹਦੀ ਬਹੁਤ ਚੰਗੀ ਕਮਾਈ ਹੈ। ਜਿਵੇਂ ਕਿ ਇੱਕ ਵਾਰ ਫੇਸ ਤੋਂ, ਲਿਪਸ ਦੇ ਉੱਪਰੋਂ ਤੁਸੀਂ ਇੱਕ ਵਾਰ ਮੁੱਛਾਂ ਜਿਹੀਆਂ ਉਤਾਰ ਦਿੰਦੇ ਜੀ, ਤਾਂ ਹਰ ਹਫਤੇ ਬਾਅਦ ਸੌ ਰੁਪਏ ਦੇ ਕੇ ਫਿਰ ਲੇਡੀਜ਼ ਨੂੰ ਉਹ ਦੁਬਾਰਾ ਦੁਬਾਰਾ ਕਰਾਉਣਾ ਪੈਂਦਾ ਹੈ। ਜੇ ਬ੍ਰਾਈਡਲ ਮੇਕਅਪ ਕਰੋ ਤੇ ਘੱਟੋ ਘੱਟ ਵੀ ਦਸ ਹਜ਼ਾਰ ਰੁਪਏ ਲੈਂਦੇ ਨੇ। ਤੇ ਤੁਸੀਂ ਇਹ ਕਾਰੋਬਾਰ ਆਪਦੇ ਘਰ ਤੋਂ ਹੀ ਡੋਰ ਟੂ ਡੋਰ ਸਰਵਿਸ ਰਾਹੀਂ ਕਰ ਸਕਦੇ ਜੀ। ਤੀਜਾ ਹੈਗਾ ਕਿ ਆਈਲਟਸ ਦੀਆਂ ਕਲਾਸਾਂ। ਜਿਹੜੇ ਵੀ ਬੱਚੇ ਆਈਲਟਸ ਜਾਂ ਪੀਟੀਈ ਦਾ ਐਗਜ਼ਾਮ ਦੇਣਾ ਚਾਹੁੰਦੇ ਨੇ, ਦੇਖੋ, ਪੀਟੀਈ ਦਾ ਐਗਜ਼ਾਮ ਉਹੀ ਲੜਕਾ ਲੜਕੀ ਦੇ ਸਕਦੇ ਨੇ ਜਿਹੜੇ ਨਾਲ ਕੰਪਿਊਟਰ ਦੀ ਮੁਹਾਰਤ ਰੱਖਦੇ ਹੋਣ। ਆਈਲਟਸ ਕੋਈ ਵੀ ਬੰਦਾ ਕਰ ਸਕਦਾ ਹੈ ਜਿਹੜਾ ਇੰਗਲਿਸ਼ ਵਿੱਚ ਠੀਕ ਹੈ ਔਰ ਇਹ ਕੋਰਸ ਸਪੈਸ਼ਲੀ ਉਹਨਾਂ ਬੱਚਿਆਂ ਵਾਸਤੇ ਹੈ ਜਿਨ੍ਹਾਂ ਦੀ ਇੰਗਲਿਸ਼ ਵੀਕ ਹੈ। ਉਹਨਾਂ ਨੂੰ ਇੰਗਲਿਸ਼ ਵੋਕੈਬਲਰੀ, ਇੰਗਲਿਸ਼ ਦੇ ਸੈਂਟੈਂਸ ਸਾਰਾ ਕੁਝ ਸਿਖਾਇਆ ਜਾਊਗਾ ਤੇ ਉਹਦੀ ਵੀ ਫੀਸ ਰੀਜ਼ਨੇਬਲ ਹੈ। ਵਧੇਰੇ ਜਾਣਕਾਰੀ ਵਾਸਤੇ ਸਾਡੇ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰ ਸਕਦੇ ਜੀ। Morning ten A M to five P M, Monday to Friday. Stay connected with us. Thank you very much.